ਹਾਂਜੀ ਮਿੱਤਰੋ ਆਪਾਂ ਚੱਲੇ ਅਮਲੋੜ ਤੇ ਨੋੜ ਦੇ ਨਾਲ ਜਾਂਦੇ ਸਾਰਾ ਆਦਨੀ ਵਾਲੀ ਸੜਕ ਤੇ ਪਾਇਆ ਮੋਟਰਸਾਈਕਲ ਆਪਾਂ ਮੇਰੇ ਨਾਲ ਸੀਗਾ ਆਵਣਾ ਆਵਣਾ ਕਹਿੰਦਾ ਬਾਈ ਮੈਂ ਵੀ ਆਵਦਾ ਮੋਬਾਈਲ ਦਾ ਡੱਬਾ ਡੁੱਬਾ ਲੈ ਕੇ ਆਉਣਾ ਮੈਂ ਆਪਣੇ ਨੂੰ ਖਵਾ ਘੱਟ ਲੱਗਦੀ ਆਮਨੇ ਦੇਖੀ ਆ ਰਵਣਾ ਕਹਿੰਦਾ ਬਾਈ ਹਵਾ ਤਾਂ ਬੁਰੀ ਲੱਗਦੀ ਐ ਚਲੋ ਹਵਾ ਦੇਖੀ ਹਵਾ ਪੂਰੀ ਸੀ ਫੇਰ ਅਸੀਂ ਪਹੁੰਚ ਗਏ ਆਦਨੀ ਆਦਨੀ ਪਹੁੰਚੇ ਆ ਸਕੂਲ ਅਸੀਂ ਪੜ੍ਹਦੇ ਰਹੇ ਹਾਂ ਡਾਇਮੰਡ ਪਬਲਿਕ ਸਕੂਲ ਦੇ ਵਿੱਚ ਵੀ ਪੜ੍ਹਦੇ ਰਹੇ ਹਾਂ ਫੇਰ ਅਸੀਂ ਪਾ ਗਏ ਆਦਨੀਆ ਦੀ ਫਿਰਨੀ ਤੇ ਇੱਥੇ ਚੱਕੜ ਚੁੱਕੜ ਜਾ ਬਹੁਤ ਆ ਇੱਥੇ ਖੱਡਾ ਬਹੁ ਪੈੜਾ ਆ ਚਲੋ ਅਸੀਂ ਫਿਰ ਨੀ ਪੂਰਨੀ ਕਵਰ ਕਰਕੇ ਤੇ ਚਲੋ ਅਸੀਂ ਆਦਨੀਆਂ ਤੋਂ ਪਾਲਿਆ ਜੀ ਵਰਕਸ਼ਾਪ ਨੂੰ ਮੋਟਰਸਾਈਕਲ ਵਰਕਸ਼ਾਪ ਪਾਉਂਦੇ ਸਾਰੀ ਰਸਤੇ ਦੇ ਵਿੱਚ ਇੱਕ ਆ ਗਿਆ ਜੀ ਬਹੁਤ ਤੰਗ ਜਾ ਪੁੱਲ ਜਾ ਆਉਂਦਾ ਹੀ ਇਸੇ ਨਾਲੇ ਦਾ ਤੇ ਇੰਨੇ ਹਰੇ ਭਰੇ ਦਰਖਤਾਂ ਤੋਂ ਆਦੀ ਅਸੀਂ ਪਾਲਿਆ ਜੀ ਮੋਟਰਸਾਈਕਲ ਫਿਰ ਇੰਨੇ ਜੀਟੀ ਰੋਡ ਆ ਗਿਆ ਜੀ ਮੇਨ ਹਾਈਵੇ ਜੀਟੀ ਰੋਡ ਵਾਜਦਾ ਜੀਟੀ ਰੋਡ ਤੇ ਮੋਟਰਸਾਈਕਲ ਜਿਹਾ ਹੀ ਪਾਇਆ ਸੀ ਮਾਊਂ ਆਣੇ ਪਹੁੰਚ ਗਏ ਮਾਊਂ ਆਣੇ ਗੁਰੂ ਘਰ ਦੇਖਿਆ ਤੇ ਸਿਰ ਝੁਕਾਇਆ ਮੱਥਾ ਟੇਕਿਆ ਉਸ ਤੋਂ ਬਾਅਦ ਆ ਗਿਆ ਜੀ ਟੋਲ ਟੈਕਸ ਇੱਥੋਂ ਕਿਲੋਮੀਟਰ ਟੋਲ ਟੈਕਸ ਪੈਂਦਾ ਤੇ ਟੋਲ ਟੈਕਸ ਦੇ ਵੱਡੇ ਵੱਡੇ ਬੋਰਡ ਲੱਗੇ ਹੋਏ ਸੀ ਕਿੱਡੇ-ਕੱਡੇ ਤੁਸੀਂ ਦੇਖੋ ਅਮਣਾ ਕਹਿੰਦਾ ਭਾਈ ਮੋਟਰਸਾਈਕਲ ਮੈਂ ਚਲਾਉਣਾ ਹੈ ਚਲੋ ਅਮਣਾ ਕਹਿੰਦਾ ਵੀ ਆਪਾਂ ਕਿਹੜਾ ਟੋਲ ਕਟਾਉਣਾ ਸੀਗਾ ਆਪਾਂ ਦਾ ਫਿਰ ਮੋਟਰਸਾਈਕਲ ਤੇ ਸੀਗੇ ਮੈਂ ਕਿਹਾ ਤੂੰ ਚਲਾ ਲੈ ਅਮਣਿਆ ਹੌਲੀ ਚੜਾਈ ਮੋਟਰਸਾਈਕਲ ਮੈਂ ਕਿਹਾ 40 45 ਤੋਂ ਵੱਧ ਨਾ তোরੀ ਮੋਟਰਸਾਈਕਲ ਅਮਣਾ ਕਹਿੰਦਾ ਠੀਕ ਆ ਭਾਈ ਚਲੋ ਆਪਲ ਖਰਾਨੇ ਪਹੁੰਚੇ ਦਵਲ ਖਰਾਨੇ ਸਾਡਾ ਸਕੂਲ ਆ ਗਿਆ ਇੱਥੇ ਵੀ ਅਸੀਂ ਪੜ੍ਹਦੇ ਰਹੇ ਹਾਂ 10ਵੀਂ 12ਵੀਂ ਚ ਫੇਰ ਅਸੀਂ ਗੁਰੂ ਘਰ ਆ ਕੇ ਜਿੱਥੇ ਵੀ ਅਸੀਂ ਬੜਾ ਆਉਂਦੇ ਹੁੰਦੇ ਸੀ ਇੱਥੇ ਵੀ ਮੱਥਾ ਟੇਕਿਆ ਸੀ ਗੁਰੂ ਘਰ ਨੂੰ ਬਹੁਤ ਵਧੀਆ ਗੁਰੂ ਘਰ ਬਣਿਆ ਹੋਇਆ ਜੀ ਇਹ ਪਿੰਡਾ ਬਲਕਰਾਨਾਂ ਦਾ ਇੱਥੋਂ ਮੁਕਸਰ ਪੈ ਜਾਂਦਾ ਜੀ 37 ਕਿਲੋਮੀਟਰ ਦੂਰ ਫੇਰ ਆ ਗਿਆ ਰਾਧਾ ਸੁਆਮੀ ਜੀ ਦਾ ਡੇਰਾ ਇੱਥੇ ਸਫਾਈ ਬਹੁਤ ਰਹਿੰਦੀ ਹੈ ਤੇ ਐਨੇ ਅਸੀਂ ਫੇਰ ਐਂਟਰੀ ਮਾਰੀ ਮਲੋੜ ਤੇ ਮਲੋੜ ਮਾਰਨ ਦੇ ਐਂਟਰੀ ਮਾਰਦੇ ਵਿੱਚ ਦਾਨੇ ਵਾਲਾ ਚੌਕ ਦਾਨੇ ਵਾਲਾ ਚੌਕ ਵੀ ਬਹੁਤ ਵਧੀਆ ਬਣਿਆ ਹੋਇਆ ਜੀ ਮੈਂ ਆਮਨੇ ਨੂੰ ਹੱਥ ਜਾ ਮਾਰਿਆ ਮੈਂ ਕਿਹਾ ਆਮਨੇ ਤੇਲ ਪਵਾ ਲਗੀ ਯਾਰ ਤੇਲ ਜਾ ਮੈਂ ਕਿਹਾ ਮੁਕਦੇ ਮੋੜ ਆਉਂਦੇ ਗੜੇ ਆਪਣਾ ਟਾਈਮ ਨਹੀਂ ਲੱਗਣਾ ਆਉਣਾ ਕਹਿੰਦਾ ਭਾਈ ਪਵਾ ਲੰਨੇ ਆਮਨੇ ਤੋਂ ਟੈਂਕੀ ਨਾ ਖੁੱਲੇ ਚਲੋ ਮੈਂ ਟੈਂਕੀ ਖੋਲ ਕੇ ਦਿੱਤੀ ਮੈਂ ਆਮਨੇ ਨੂੰ ਆਖਿਆ ਮੀਟਰ ਦਾ ਧਿਆਨ ਰੱਖੀਂ ਤੇਲ ਘੱਟ-ਕੁੱਟ ਪਾਉਂਦੇ ਆ ਵੈਸੇ ਤਾਂ ਪੂਰਾ ਹੀ ਪਾਉਂਦੇ ਆ ਤੇਲ ਆ ਬੰਦੇ ਕਿਉਂ ਇਹਦਾ ਤੇਲ ਬਹੁਤ ਵਧੀਆ ਚਲੋ ਜੇ ਅਸੀਂ ਮਲੋੜ ਪਹੁੰਚੇ ਬਾਜ਼ਾਰ ਬਜੂਰ ਪਹੁੰਚ ਗਏ ਬਾਜ਼ਾਰ ਪਹੁੰਚਣ ਤੋਂ ਬਾਅਦ ਅਰਜ਼ਿਕ ਨਿੱਕੇ ਮੋٹے ਜਿਹੜੇ ਕੰਮ ਸੀ ਉਹ ਕਰ-ਕਰ ਕੇ ਕਰਨ ਤੋਂ ਬਾਅਦ ਇੱਥੇ ਆ ਗਏ ਮਾਸਟਰ ਕਿਤਾਬਾਂ ਕਰਮਚ ਅਸੀਂ ਜਾਣਾ ਸੀ ਇੱਥੇ ਜੀ ਇਸ ਦੁਕਾਨ ਤੇ ਇਹ ਦੁਕਾਨ ਬੰਦ ਪਈ ਸੀ ਤੇ ਉਸ ਤੋਂ ਬਾਅਦ ਅਸੀਂ ਆ ਇੱਥੇ ਬਿਜਲੀ ਵਾਲੀ ਦੁਕਾਨ ਤੇ ਪਲੱਗ-ਪਲੱਗ ਜੇ ਲੈਣੇ ਸੀ ਚਲੋ ਇਹ ਲੈਤੇ ਫਿਰ ਜਾਵੜੇ ਮੋਬਾਈਲ ਵਾਲੀ ਦੁਕਾਨ ਤੇ ਕਾੜਾ ਮੋਬਾਈਲ ਸੈਂਟਰ ਤੇ ਹੁਣ ਕਾੜਾ ਮੋਬਾਈਲ ਕੋਲ ਮੋਬਾਈਲ ਤੇ ਅਸੀਂ ਤੋਂ ਮੋਬਾਈਲ ਤਾਂ ਨਹੀਂ ਸਾਨੂੰ ਮਿਲਿਆ ਉਸ ਤੋਂ ਬਾਅਦ ਜੀ ਅਸੀਂ ਆਮਣੇ ਨੂੰ ਆਖਿਆ ਜੂਸ ਪੀਣਿਆ ਆਮਣੇ ਹੋਏ ਚਲੋ ਹਮਣਾ ਕਹਿੰਦਾ ਵੀ ਮੈਂ ਤਾਂ ਨਹੀਂ ਪੀਣਾ ਭਾਈ ਆਮਣਾਂ ਦਾ ਹੁਣ ਬਹਿ ਗਏ ਅੰਦਰ ਜਾ ਕੇ ਕੁਰਸੀ ਐ ਮਾਂਮਣੇ ਨੂੰ ਪੁੱਛ ਲਿਆ ਮੈਂ ਆਖਿਆ ਹਮਣਾ ਜੂਸ ਤਾਂ ਪੀਣਾ ਹੀ ਪੈਣਾ ਮੈਂ ਦੱਸ ਦੇ ਕਿਹੜਾ ਪੀਣਾ ਹੈਗਾ ਚਲੋ ਆਮਣਾ ਸੰਗੇ ਜੇ ਥੋੜਾ ਜਿਹਾ ਤੁਹਾਨੂੰ ਪਤਾ ਮੁੰਡਾ ਇਹ ਸੰਗਦਾ ਮੈਂ ਖਿਆਮਣਾ ਦੱਸਦੇ ਕਿਹੜਾ ਗਲਾਸ ਪੀਣਾ ਆ ਮਨਾ ਕਹਿੰਦਾ ਚਲੋ ਬਈ ਠੀਕ ਆ ਪੀ ਲੰਨੇ ਆ ਇੱਥੋਂ ਅਸੀਂ ਜੂਸ ਪੀਤਾ ਤੇ ਮੈਂ ਖਾਮਨੇ ਯਾਰ ਕਾਗਜ਼ ਜੇ ਲੈਣੇ ਸੀ ਆਪਣੇ ਇੱਕ ਕਾਗਜ਼ ਹੀ ਹੁੰਦੇ ਆ ਫੋਟੋਕਾਪੀ ਵਾਲੇ ਤੇ ਚਲੋ ਅਸੀਂ ਕਾਗਜ਼ ਜੇ ਲੈ ਆਇਆ ਇੱਥੋਂ ਤੇ ਕਾਗਜ਼ ਲੈ ਕੇ ਅਸੀਂ ਵਾਪਸੀ ਕਰਨ ਲੱਗੇ ਪੁਲ ਚੜਿਆ ਆਮਣਾ ਕਹਿੰਦਾ ਬਈ ਆਈ ਲਵ ਯੂ ਮਲੋਟ ਲਿਖਿਆ ਮੈਂ ਕਿਹਾ ਬਈ ਠੀਕ ਆ ਲਵ ਯੂ ਮਲੋਟ ਵੀ ਕਰ ਕਰ ਲਾ ਆ ਮੇਨ ਬਾਜ਼ਾਰ ਆ ਗਿਆ ਜੀ ਮੇਨ ਬਾਜ਼ਾਰ ਵੀ ਇਹਨੇ ਕਵਰ ਕਰ ਲਿਆ ਅਮਣਾ ਕਹਿੰਦਾ ਭਾਈ ਚਾਂਦਨੀ ਚੌਂਕ ਦਿਖਾਉਣਾ ਮੈਂ ਕਿਹਾ ਉਹ ਚਾਂਦਨੀ ਚੌਂਕ ਤਾਂ ਦਿੱਲੀ ਆ ਭਰਾਵਾ ਇੱਥੇ ਕਿੱਥੇ ਕਹਿੰਦਾ ਅਮਣਾ ਮੈਨੂੰ ਚਾਂਦਨੀ ਚੌਂਕ ਦਿਖਾਤਾ ਇੰਨੇ ਅਸੀਂ ਧੰਨਵਾਦ ਕੀਤਾ ਮਲੋੜ ਦਾ ਮੈਂ ਉਹਨੇ ਨੂੰ ਕਿਹਾ ਇੱਧਰ ਮੋੜ ਇੱਧਰ ਆਪਣੇ ਮਾਸੜ ਜੀ ਦੀ ਦੁਕਾਨ ਆ ਚਲੋ ਮਾਸੜ ਜੀ ਆਪਾਂ ਨੂੰ ਮਿਲੇ ਤੇ ਮਾਸੜ ਜੀ ਦੀ ਆਪਾਂ ਲਾਈ ਪੈਰੀ ਹੱਥ ਤੇ ਸਤਿ ਸ੍ਰੀ ਅਕਾਲ ਕੀਤੀ ਹੋਰ ਹਾਲਚਾਲ ਪੁੱਛਿਆ ਮਾਸੜ ਜੀ ਨੂੰ ਘਰ ਪਰਿਵਾਰ ਕਿੱਦਾਂ ਹੋ ਠੀਕ ਠਾਕ ਹੋ ਮਾਸੜ ਜੀ ਕਹਿੰਦੇ ਬਹੁਤ ਵਧੀਆ ਨਜ਼ਾਰੇ ਮੈਂ ਕਿਹਾ ਜੀ ਕਿੱਧਰ ਗਿਆਈ ਆਪਣਾ ਤੈਣੀ ਜੋ ਕਹਿੰਦੇ ਉਹ ਤਾਂ ਗਿਆ ਬਾਹਰ ਗਿਆ ਆ ਚਲੋ ਰਸਤੇ 'ਚ ਮ ਹਾ ਜੀ ਏਸੀ ਵੀ ਜੀ ਪਤਾ ਨਹੀਂ ਕੀ ਬੋਰਡ ਜਾਂ ਖੜਾ ਕਰੀ ਜਾਂਦੀ ਸੀ ਚੰਨੇ ਆਪਾਂ ਪੁੱਲ ਟੱਪੇ ਤੇ ਪੁੱਲ ਟੱਪਣ ਤੋਂ ਬਾਅਦ ਬੋਰਡ ਆ ਗਿਆ ਜੀ ਇੱਥੋਂ ਸਰਸਾ 85 ਕਿਲੋਮੀਟਰ ਦੂਰ ਪੈਂਦਾ ਅਮਣਾ ਕਹਿੰਦਾ ਭਾਈ ਮੌਹਾਂ ਨੇ ਵੇਧੀ ਚਲਦੇ ਆ ਮੈਂ ਖੈਰ ਮੌਹਾਂ ਨੇ ਵੇਧੀ ਕਿੱਧਰ ਚਲਦੇ ਆ ਉਧਰ ਦੀ ਸੜਕ ਪੱਟੀ ਹੋਈ ਸੀ ਮੌਹ ਅਮਣੇ ਨੇ ਮੈਨੂੰ ਆ ਗਲੀ ਪਵਾਤਾ ਆ ਮੈਂ ਕਿਹਾ ਗਲੀ ਜੀ ਟੱਪਦੀ ਹੈ ਪਾਰ ਹੁੰਦੀ ਆ ਅਮਣਾ ਕਹਿੰਦਾ ਭਾਈ ਟੱਪ ਜੂਗੀ ਟੱਪ ਜੂਗੀ ਚਲੋ ਐਨੇ ਅਸੀਂ ਫਿਰ ਪਹੁੰਚ ਗਏ ਆਦਨੀਆਂ ਪਿੰਡ ਜੀ ਆਦਨੀਆਂ ਪਿੰਡ ਪਹੁੰਚਣ ਤੋਂ ਬਾਅਦ ਅਸੀਂ ਜਿਉਂ ਐਂਟਰੀ ਕੀਤੀ ਚਲੋ ਆਦਨੀਆਂ ਪਹੁੰਚ ਗਏ ਇੰਨਾ ਸਾਡਾ ਵਲੌਗ ਸੀਗਾ ਜੀ ਛੋਟਾ ਜਿਹਾ ਘਰ ਵਾਪਸੀ ਕਿਤੇ ਕਿਵੇਂ ਲੱਗਿਆ ਵਲੌਗ ਸੇਅਰ ਕਰਕੇ ਕਮੈਂਟ ਕਰਕੇ ਜਰੂਰ ਦੱਸਿਓ